ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਜਲੰਧਰ ਜ਼ਿਲ੍ਹੇ ਦੀ ਹੈ ਜੀ, ਤੇ ਇੱਕ ਆਪਾਂ ਸੂਈ ਸਵਾਈ ਘਰ ਦੀ ਝੋਟੀ ਲੈ ਕੇ, ਕੋਈ ਬਾਈਆਂ ਦਾ ਵਪਾਰ ਦਾ ਕੰਮ ਨਹੀਂ। ਗੱਲਬਾਤ ਬਾਈ ਨਾਲ ਕਰਾਵਾਂਗੇ, ਕਦੋਂ ਸੂਈ ਆ, ਕਿੰਨਾ ਦੁੱਧ ਬਾਦ ਆ, ਕਿਹੜਾ ਸੂਆ, ਕੀ ਮਗਰ ਆ, ਕਿਹੜਾ ਪਿੰਡ ਆ, ਕਿਹੜਾ ਜ਼ਿਲ੍ਹਾ, ਕਿਹੜੀ ਤਹਿਸੀਲ ਆ। ਆਜੋ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਜੀ।
ਪਹਿਲਾਂ ਤਾਂ ਨਾਮ ਬੋਲੋ ਜੀ ਆਪਣਾ।
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਦਵਿੰਦਰ ਸਿੰਘ ਨਾਮ ਆ ਗਿਆ।
ਹਾਂਜੀ ਹਾਂਜੀ।
ਤੇ ਪਿੰਡ ਜੀ?
ਪਿੰਡ ਤਲਵਣ ਆ ਭਾਜੀ ਆਪਣਾ, ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ।
ਤਲਵਣ, ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ।
ਹਾਂਜੀ, ਨੂਰਮਹਿਲ ਆਪਾਂ ਨੂੰ 9 ਕਿਲੋਮੀਟਰ ਵਾਟ ਤੇ ਆ ਜੀ, ਫਿਲੌਰ 18 ਕਿਲੋਮੀਟਰ ਵਾਟ ਤੇ ਆ ਜੀ।
ਓਕੇ, ਤੇ ਆਪਾਂ ਥੋੜੀ ਜਾਣਕਾਰੀ ਦੇ ਦਈਏ, ਜਗਰਾਉਂ ਕਿੰਨੀ ਹੈ ਜੀ ਇੱਥੋਂ?
ਜਗਰਾਉਂ ਹੋਣਾ ਭਾਜੀ ਇੱਥੋਂ 30 35 ਕਿਲੋਮੀਟਰ ਵਾਟ।
40 ਤੋਂ 42 ਕਿਲੋਮੀਟਰ।
ਹਾਂਜੀ, ਇੱਥੇ ਕੁ ਤੱਕ ਹੋਊਗਾ।
ਓਕੇ ਜੀ। ਤੇ ਵੀਰੇ ਕੋਈ ਵਪਾਰ ਦਾ ਕੰਮ ਤਾਂ ਨਹੀਂ?
ਨਹੀਂ ਭਾਜੀ, ਨਹੀਂ।
ਆਹ ਦੇਖੋ ਜੀ, ਬਾਹਰ ਬਾਈਆਂ ਦੇ ਤਿੰਨ ਤੋਂ ਚਾਰ ਪਸ਼ੂ ਹੋਰ ਰੱਖੇ ਵੇ ਆ, ਤੇ ਕੋਈ ਆਪਣਾ ਵਪਾਰ ਦਾ ਕੰਮ ਨਹੀਂ। ਤੇ ਹੁਣ ਜ਼ਿਆਦਾ ਆਪਣੇ ਕੋਲੇ ਕਿਉਂਕਿ ਤਿੰਨ ਚਾਰ ਪਸ਼ੂ ਹੋ ਗਏ ਆ, ਤੇ ਇੱਕ ਪਸ਼ੂ ਵਿੱਚੋਂ ਸੇਲ।
ਨਹੀਂ ਭਾਜੀ। ਹਾਂਜੀ ਹਾਂਜੀ, ਜਗ੍ਹਾ ਦੀ ਬਹੁਤ ਦਿੱਕਤ ਆ ਜੀ।
ਹਾਂ, ਜਗ੍ਹਾ ਥੋੜੀ ਆ, ਮੈਂ ਦੇਖ ਲਈ ਆ ਕੇ।
ਹਾਂਜੀ, ਜਗ੍ਹਾ ਬਹੁਤ ਥੋੜ੍ਹੀ। ਹਾਂਜੀ, ਤੁਸੀਂ ਦੇਖ ਲਿਆ।
ਤੇ ਵੀਰੇ ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਹੈਗੇ ਸਕਰੀਨ ਦੇ ਉੱਤੇ, ਕਿਹੜਾ ਸੂਆ ਸੂਈ ਵੀ ਆ?
ਹਾਂਜੀ ਹਾਂਜੀ ਹਾਂਜੀ। ਭਾਜੀ ਤੀਸਰਾ ਸੂਆ ਸੂਈ ਹੈ ਇਹ।
ਤੀਜਾ ਸੂਆ ਸੂਪੀ। ਕਦੋਂ ਸੂਈ ਹੈ ਜੀ?
ਹਾਂਜੀ ਹਾਂਜੀ। ਭਾਜੀ 13 14 ਦਿਨ ਦਾ ਹੋਊਗਾ ਬੱਚਾ, ਉਹ ਦੇਖ ਲਿਓ।
ਓਕੇ, ਮਗਰ ਕੀ ਹੈਗਾ ਜੀ?
ਇਹ ਕੱਟੀ ਆ ਭਾਜੀ ਮਗਰ।
ਕੱਟੀ ਚੰਗੀ ਹੈ ਜੀ, ਹਨਾ?
ਹਾਂਜੀ ਹਾਂਜੀ ਹਾਂਜੀ
ਬਾਕੀ ਦਾ ਪਲੱਸ ਪੁਆਇੰਟ ਮਗਰ ਕੱਟੀ ਜੀ।
ਹਾਂਜੀ।
ਕਿੰਨਾ ਵੀਰੇ ਹੁਣ ਦੁੱਧ ਇਹ ਥੱਲੇ ਜਮਾ?
ਭਾਜੀ 13 ਲੀਟਰ ਦੁੱਧ ਤਿਆਰ ਆ ਇਹਦੇ ਥੱਲੇ।
ਓਕੇ ਜੀ, 13 ਲੀਟਰ ਦੁੱਧ ਰੈਡੀ ਜਮਾ, ਤੇ ਸੂਆ ਆ ਗਿਆ ਤੀਜਾ।
ਹਾਂਜੀ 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 ਹਾਂਜੀ।
ਤੇ ਹੋਰ ਵੀ ਬਾਜੂ ਥੋੜਾ ਬਹੁਤਾ ਕਿੰਨੇ ਰਹੂਗਾ?
ਬਾਜੂ ਮੈਲਾ ਮਾਰੂਗੀ ਹਲੇ।
ਓਕੇ ਜੀ, ਖੋਲੋ, ਤੋਰਾ ਕਰਾ ਕੇ ਚੈੱਕ। ਤੇ ਸੀਲ ਸਾਊ ਬੜੀ ਆ ਹਨਾ ਬਾਈ?
ਹਾਂਜੀ ਹਾਂਜੀ, ਸੀਲ ਬਹੁਤ ਆ ਜੀ।
ਬਾਕੀ ਬਾਈ ਦਾ ਕਹਿਣਾ ਵੀ ਕੋਈ ਆਪਾਂ ਧਾਰਾ ਨਹੀਂ ਮਾਰ ਕੇ ਦਿਖਾਉਂਦੇ, ਤੁਸੀਂ ਆਓ ਤੇ ਆ ਕੇ ਆਪਦੀ ਚੋ ਕੇ ਲੈ ਕੇ ਜਾਓ ਦੋਨੇ ਟਾਈਮ, ਹਨਾ ਵੀਰੇ?
ਹਾਂਜੀ ਹਾਂਜੀ
ਸਾਈਜ਼ ਫੁੱਲ ਤੇ ਪ੍ਰਿੰਟ ਪ੍ਰੁੰਟ ਪੂਰਾ ਚੰਗਾ ਝੋਟੀ ਦਾ। ਦੇਖੋ ਜੀ, ਕਰਿਓ ਚੈੱਕ ਕੁਆਲਿਟੀ। ਥਣ ਲੇਵਾ ਨੇੜ ਤੋਂ ਵੀ ਕਰਾਵਾਂਗੇ ਆਪਾਂ ਚੈੱਕ। ਆਹ ਦੇਖੋ ਜੀ, ਮੋੜ ਲਿਆ ਵੀਰੇ, ਗਾਂਹ ਤੋਂ ਮੋੜ ਲਿਓ, ਕੋਈ ਨਹੀਂ। ਜੇ ਆਪਾਂ ਗੱਲ ਕਰ ਲਈਏ ਸਾਫ ਸੁਥਰੀ ਰੈਡੀ ਵਾਲਾ, ਰੈਡੀ ਵਾਲਾ ਨਾ ਬਾਈ ਦੁੱਧ, ਰੈਡੀ ਵਾਲਾ ਦੁੱਧ ਆ ਬਾਈ ਦਾ ਕਹਿਣਾਗਾ।
ਹਾਂਜੀ, ਰੈਡੀ ਵਾਲਾ, ਰੈਡੀ ਵਾਲਾ, ਗੱਲਾਂ ਵਾਲਾ ਨਹੀਂ, ਰੈਡੀ ਵਾਲਾ।
ਓਕੇ ਜੀ, ਆਹ ਦੇਖੋ ਥਣ ਲੇਵਾ ਫਿਰ ਤੁਹਾਨੂੰ ਨੇੜ ਤੋਂ ਕਰਾ ਦਿਆਂ ਚੈੱਕ, ਕਰੋ ਜੀ ਚੈੱਕ। ਬਾਕੀ ਦੀ ਗੱਲ ਰੈਡੀ ਦੁੱਧ, ਮਗਰ ਬੱਚਾ ਕੱਟਾ, ਕੱਟੀ ਜੀ ਸੌਰੀ। ਤੇ ਥਣ ਲੇਵੇ ਦੀ ਪੂਰੀ ਸਾਫ, ਕੋਈ ਸ਼ੈਡ ਨਹੀਂ, ਚਾਰ ਚਫੇਰੇ ਦੀ ਇੱਕੋ ਜੀ। ਆਹ ਦੇਖੋ, ਨੇੜ ਤੋਂ ਕਰਾ ਦਈਏ ਚੈੱਕ ਤੁਹਾਨੂੰ, ਕਰਿਓ ਚੈੱਕ। ਮੂਹਰਲੀ ਸਾਈਡ ਦੇ ਵੀ ਆਪਾਂ ਤੁਹਾਨੂੰ ਚੈੱਕ ਕਰਾਵਾਂਗੇ ਤੇ ਫੇਸ ਕਰੋ ਚੈੱਕ। ਬਾਕੀ ਦੀ ਗੱਲ ਇਹੋ ਜਿਹੀ ਝੋਟੀ ਨੂੰ ਲੋਕ ਦੂਜਾ ਸੂਆ ਵੀ ਕਹਿ ਦਿੰਦੇ ਆ, ਬਾਈ ਨੇ ਰੀਜਨਲ ਗੱਲ ਕਰੀ ਹੈ ਸਾਰੀ। 13 ਕਿਲੋ ਤੁਹਾਨੂੰ ਦੁੱਧ ਮਿਲ ਜਾਣਾ।
ਤੇ ਵੀਰੇ ਦੁੱਧ 13 ਕਿਲੋ ਮਿਲਦੀ ਮੁਲਦੀ ਇੱਕ ਨੰਬਰ ਆ?
ਇੱਕ ਨੰਬਰ ਭਾਜੀ, ਇੱਕ ਨੰਬਰ।
ਓਕੇ ਜੀ। ਤੇ ਪੈਸੇ ਕਿੰਨੇ ਆ ਬਾਈ ਇਹਦੇ? ਜਮਾ ਜਾਇਜ਼ ਬਸ ਲੈਣ ਦੇਣੀ ਦੱਸ ਦਿਓ।
ਭਾਜੀ ਲੈਣ ਦੇਣੀ 1.35।
ਜਾਇਜ਼ ਰੇਟ ਆ ਹਨਾ ਤੇਰਾ ਜਮਾ?
ਹਾਂਜੀ ਹਾਂਜੀ।
ਮਾਣ ਤਾਨ ਤਾਂ ਹੋ ਜੂ?
ਕਰ ਦਾਂਗੇ ਕੋਈ ਗੱਲ।
ਮਾਣ ਤਾਨ ਬਾਈ ਕਹਿੰਦਾ ਜ਼ਰੂਰ ਹੋ ਜੂਗਾ। ਤੇ ਬਾਕੀ ਝੋਟੀ ਚੰਗੀ ਆ, ਮਗਰ ਵੀ ਜੀ ਕੱਟੀ ਆ, ਦੁੱਧ ਤੁਸੀਂ ਮਿਣ ਕੇ ਲਿਜਾ ਸਕਦੇ ਹੋ। ਬਾਕੀ ਦਾ ਆਪਣਾ ਕੰਮ ਆ ਸਰ ਵੀਡੀਓ ਕਵਰ ਕਰਨਾ, ਤਸੱਲੀ ਤੁਹਾਡਾ ਵੀ ਕਰਨਾ ਫਰਜ਼ ਬਣਦਾ। ਵੈਸੇ ਮੈਨੂੰ ਕਿਸੇ ਪਾਸਿਓਂ ਕੋਈ ਝੋਟੀ 'ਚ ਘਾਟ ਨਹੀਂ ਲੱਗੀ ਜੀ। ਤੇ ਵੀਰੇ ਨੰਬਰ ਫੇਰ ਬੋਲ ਦਿਓ।
95927 43747।
959 43 47।
27 747।
ਪਿੰਡ ਫੇਰ ਬੋਲ ਦਿਓ ਜੀ।
ਤਲਵਣ ਪਿੰਡ ਭਾਜੀ।
ਤਲਵਣ ਪਿੰਡ, ਜਲੰਧਰ ਜ਼ਿਲ੍ਹੇ ਦਾ ਪਿੰਡ ਆ ਨਾ?
ਜਲੰਧਰ ਜ਼ਿਲ੍ਹੇ ਦਾ।
ਤੇ ਤਹਿਸੀਲ ਫਿਲੌਰ?
ਤਹਿਸੀਲ ਫਿਲੌਰ ਆ।
ਓਕੇ ਜੀ।
ਹਾਂਜੀ।
ਤੇ ਵੀਰੇ ਆਊਗਾ ਅਗਲਾ ਆਪਦੀ ਦੁੱਧ ਕੱਢ ਕੇ ਲੈ ਕੇ ਜਾਊ ਹਨਾ?
ਹਾਂਜੀ, ਹਾਂਜੀ, ਆਪਣੇ।
ਓਕੇ ਜੀ। ਬਾਈ ਕਹਿੰਦਾ ਕੋਈ ਚੱਕਰ ਨਹੀਂ, ਲੋਕਲ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਤੇ ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ।